ਅ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਇਸ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਚੱਲਦੀ ਆ, ਜਿਹੜੇ ਅਸੀਂ ਜੰਗਲ ਲਾਉਂਦੇ ਆ, ਅੱਜ ਅਸੀਂ ਇੱਕ ਪ- ਪਿੰਡ ਮੰਦਰ ਆ ਜੀ, ਮਤਲਬ ਜ਼ਿਲ੍ਹਾ ਮੋਗੇ ਦਾ ਪਿੰਡ ਆ ਤੇ ਕੋਟ ਈਸੇ ਖਾਂ ਬਲਾਕ ਆ। ਇਹ ਇਸ ਨੂੰ ਮਿਹਨਤ ਨੂੰ ਅਸੀਂ ਦੱਸਣਾ ਚਾਹਾਂਗੇ ਕਿੰਨੀ ਮਿਹਨਤ ਇਸ ਸਾਈਡ ਦੀ। ਜਿਹੜੀ ਸਾਈਡ ਤੇ ਖੜੇ ਆ, ਬਹੁਤ ਵੱਡੇ ਲੈਵਲ ਦੇ ਇੱਥੇ ਟੋਏ ਟਿੱਬੇ ਸੀਗੇ, ਮਤਲਬ ਡੂੰਘੀਆਂ ਮਤਲਬ ਸਿਸਟਮ ਸੀਗਾ, ਤੇ ਇਹਦੇ ਵਿੱਚ ਪਿੰਡ ਦਾ ਬਹੁਤ ਵੱਡਾ ਸਹਿਯੋਗ ਰਿਹਾ। ਇਹਦੇ ਵਿੱਚ ਰਛਪਾਲ ਸਿੰਘ ਜੀ ਨੇ ਟਰੈਕਟਰ ਸਾਰੇ ਦਿੱਤੇ ਆਪਦੇ, ਗੁਰਭੇਜ ਸਿੰਘ ਜੀ ਨੇ ਤੇਰਾਂ ਘੰਟੇ ਜੇਸੀਬੀ ਮਸ਼ੀਨ ਲਗਵਾਈ। ਉਸ ਤੋਂ ਬਾਅਦ ਜਿਹੜਾ ਸਾਡਾ ਇਹ ਕੋਆਰਡੀਨੇਟਰ ਆ ਮੋਗੇ ਜ਼ਿਲ੍ਹੇ ਦਾ ਗੁਰਪ੍ਰੀਤ ਸਿੰਘ, ਇਹਨੇ ਸਾਰੀ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਇਹਨੂੰ ਪਾਸ ਕਰਾਇਆ, ਪਹਿਲਾਂ ਮਤਾ ਪਾ ਕੇ ਗਵਰਨਮੈਂਟ ਤੋਂ ਪਾਸ ਕਰਾਇਆ ਸਾਰਾ ਲੇਬਰ ਵਗੈਰਾ। ਤੇ ਸਾਡੇ ਨਾਲ ਹੋਰ ਜਿਹੜੀ ਖਾਸ ਇੱਥੇ ਬੰਦੇ ਹੈਗੇ ਆ, ਸਾਡੇ ਨਾਲ ਰਿਟਾਇਰ ਸੂਬੇਦਾਰ ਗੁਰਪਾਲ ਸਿੰਘ ਜੀ, ਇਹਨਾਂ ਦੀ ਬਹੁਤ ਮਿਹਨਤ ਆ ਮਤਲਬ। ਤੇ ਬਾਕੀ ਸਾਡੇ ਨਾਲ ਪ੍ਰੀਤਮ ਸਿੰਘ ਜੀ ਖੜੇ ਆ, ਅ, ਜਿਹੜੇ ਸਰਪੰਚ ਦੇ ਫਾਦਰ ਸਾਹਿਬ ਹੈਗੇ ਆ, ਇਸ ਪਿੰਡ ਦੇ ਕਰੰਟ ਕਰੰਟ ਜਿਹੜੇ ਸਰਪੰਚ ਉਹਨਾਂ ਦੇ ਫਾਦਰ ਸਾਹਿਬ ਆ। ਤੇ ਇਹਨਾਂ ਦਾ ਸਹਿਯੋਗ ਔਰ ਖਾਸ ਕਰਕੇ ਗੁਰਪਾਲ ਸਿੰਘ ਜੀ ਨੇ ਬਹੁਤ ਮਿਹਨਤ ਕੀਤੀ ਇਹਨੂੰ ਜੰਗਲ ਨੂੰ ਪਾਲਣ ਲਈ। ਇਹ ਤੁਸੀਂ ਹਿਸਾਬ ਲਾ ਲਓ, ਇਹ ਜੰਗਲ ਜਿਹੜਾ ਹੈਗਾ ਸਿਰਫ ਸੱਤ ਅੱਠ ਮਹੀਨੇ ਪੁਰਾਣਾ ਮਤਲਬ, ਤੇ ਇਹਨੇ ਮਤਲਬ ਪੰਛੀਆਂ ਦੇ ਰੈਣ ਬਸੇਰੇ ਬਣ ਜਾਣੇ, ਸਾਰੀਆਂ ਨੇਟਿਵ ਸਪੀਸੀਜ਼ ਹੈਗੀਆਂ ਇੱਥੇ। ਮਤਲਬ ਜੇ ਸਾਨੂੰ ਕਹਿਣ ਦਾ ਮਕਸਦ ਹੈ ਵੀ ਇੱਥੇ ਤੁਹਾਨੂੰ ਇੱਕ ਇੱਕ ਦੋ ਬੰਦੇ ਵੀ ਇਹੋ ਜਿਹੇ ਜਿਹੜੇ ਪਿੰਡ 'ਚ ਜਿਹੜੇ ਇਹਨੂੰ ਸਾਂਭਣ ਲਈ ਜਿਸ ਜੰਗਲ ਲੱਗੇ ਉੱਥੇ ਮਿਲ ਜਾਂਦਾ, ਸਾਡਾ ਬਹੁਤ ਵੱਡਾ ਕਾਰਜ ਜਿਹੜਾ ਹੈਗਾ ਸਾਡਾ ਸੌਖਾ ਹੋ ਜੇ। ਮਤਲਬ ਲੇਬਰ ਅਸੀਂ ਪਾਸ ਕਰਾ ਕੇ ਕਰਦੇ ਹਾਂ, ਪੰਚਾਇਤ ਤੋਂ ਮਤਾ ਪੈਂਦਾ, ਸਾਰਾ ਐਡਮਿਨਿਸਟ੍ਰੇਸ਼ਨ ਸਹਿਯੋਗ ਦਿੰਦੀ ਆ। ਬਾਕੀ ਸਾਡੀ ਮੁੰਡਿਆਂ ਦੀ ਜਿਹੜੀ ਇਹਦੀ ਅਣਥੱਕ ਮਿਹਨਤ ਆ ਗੁਰਪ੍ਰੀਤ ਦੀ, ਉਹ ਵੀ ਬਹੁਤ ਵੱਡਾ ਇਹ ਕਾਰਜ ਹੈਗਾ, ਇੰਨਾ ਸੌਖਾ ਨਹੀਂ ਹੈਗਾ ਇਹ ਅਬੰਡੈਂਟ ਸਾਈਟਾਂ ਨੂੰ ਕਨਵਰਟ ਕਰਨਾ ਜੰਗਲਾਂ ਵਿੱਚ। ਤਾਂ ਇਹ ਇਹ ਸੀਗੀ। ਬਾਕੀ ਹੁਣ ਮੈਂ ਸਾਡੇ ਨਾਲ ਸੂਬੇਦਾਰ ਸਾਹਿਬ ਖੜੇ ਆ, ਇਹਨਾਂ ਨੂੰ ਕਹਾਂਗੇ ਕੀ ਇੱਥੇ ਕੀ ਸੀਗਾ ਸੂਬੇਦਾਰ ਸਾਹਿਬ ਤੇ ਕਿਵੇਂ ਆਪਾਂ ਨੂੰ ਸੈੱਟ ਕੀਤਾ, ਤੇ ਤੁਸੀਂ ਆਪਣੇ ਦੋ ਸ਼ਬਦ ਜ਼ਰੂਰ ਸਾਂਝੇ ਕਰਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਿਟਾਇਰਡ ਸੂਬੇਦਾਰ ਗੁਰਪਾਲ ਸਿੰਘ ਆਰਮੀ ਤੋਂ। ਮੈਂ ਅ, ਇਸ ਤੋਂ ਪਹਿਲਾਂ ਜੀਓਜੀ ਦੇਖ ਰਿਹਾ ਸੀ ਤੇ ਜੀਓਜੀ ਡਿਊਟੀ ਦੌਰਾਨ ਸਾਨੂੰ ਪਤਾ ਲੱਗਾ ਸਾਡੇ ਸਰਦਾਰ ਸਾਹਿਬ ਜਿਹੜੇ ਬੜੇ ਸਤਿਕਾਰਯੋਗ ਨੇ, ਜਿਨ੍ਹਾਂ ਦੇ ਬੜੇ ਧੰਨਵਾਦੀ ਆ, ਬਈ ਇਹ ਵਾਤਾਵਰਨ ਪ੍ਰੇਮੀ ਸੀ, ਵਾਤਾਵਰਨ ਦੇ ਉੱਤੇ ਕੰਮ ਕਰ ਰਹੇ ਸੀ। ਅਸੀਂ ਵੇਖਿਆ ਉੱਥੇ ਬਈ ਬਾਬਾ ਜੀ ਗੁਰਮੀਤ ਸਿੰਘ ਨੇ ਰਣਧੀਰ ਫੋਸਾ ਰਣਧੀਰ ਤੋਂ ਉੱਥੇ ਇੱਕ ਕੈਂਪ ਦੌਰਾਨ ਪਤਾ ਲੱਗਾ ਵੀ ਰਾਊਂਡਗਲਾਸ ਫਾਊਂਡੇਸ਼ਨ ਹੈ। ਤੇ ਜਦੋਂ ਤੋਂ ਸਾਨੂੰ ਪਤਾ ਲੱਗਾ, ਉਹ ਤੋਂ ਅਸੀਂ ਵੇਖ ਰਹੇ ਸੀ ਆਪਦੇ ਪਿੰਡ ਵੀ ਮੈਂ ਜੀਓਜੀ ਡਿਊਟੀ ਦੌਰਾਨ ਕਾਫੀ ਸਾਰੇ ਦਰਖਤ ਲਗਵਾਏ ਨੇ। ਜਦੋਂ ਪਤਾ ਲੱਗਾ ਵੀ ਰਾਊਂਡਗਲਾਸ ਫਾਊਂਡੇਸ਼ਨ ਇੱਥੇ ਕੰਮ ਇੱਕ ਵਰਕ ਕਰਨ ਜਾ ਰਹੀ ਹੈ, ਵੀ ਸਾਨੂੰ ਇਸ ਤਰ੍ਹਾਂ ਦਾ ਕੋਈ ਇੱਕ ਜੰਗਲ ਦੇਣਗੇ, ਵਾਤਾ- ਇੰਨੇ ਸੋਹਣੇ ਦਰਖਤ ਲਾਏ ਜਾਣਗੇ। ਤੇ ਇੱਥੇ ਜਿਹੜੀ ਜਿੱਥੇ ਅਸੀਂ ਖੜੇ ਹਾਂ ਇਸ ਵਕਤ, ਇੱਥੇ ਬੜੀ ਅੱਪੜ ਜਗ੍ਹਾ ਪਈ ਸੀ, ਬਹੁਤ ਵੱਡੇ ਵੱਡੇ ਟੋਏ ਸੀ, ਖੱਡੇ ਸੀਗੇ ਵੀਹ ਵੀਹ ਫੁੱਟ ਦੇ ਵੱਡੇ, ਤੇ ਇਹ ਲੱਗਦਾ ਹੀ ਨਹੀਂ ਸੀ ਵੀ ਇਸ ਤਰ੍ਹਾਂ ਅਸੀਂ ਕਰ ਸ- ਕਰ ਪਾਵਾਂਗੇ। ਇਹਨਾਂ ਦੇ ਸਹਿਯੋਗ ਨਾਲ ਤੇ ਪਿੰਡ ਦੇ ਪਤਵੰਤੇ ਸੱਜਣ ਜਿਵੇਂ ਗੁਰਭੇਜ ਸਿੰਘ ਜਾਂ ਰਿਸ਼ਪਾਲ ਸਿੰਘ, ਗੁਰਭੇਜ ਸਿੰਘ ਜੀ ਨੇ ਇੱਥੇ ਤੇਰਾਂ ਘੰਟੇ ਜੇਸੀਬੀ ਚਲਵਾ ਕੇ ਅਣਥੱਕ ਮਿਹਨਤ ਕਰਕੇ ਅਸੀਂ ਦਿਨ ਰਾਤ ਇੱਕ ਕਰਕੇ ਤੇ ਇਸ ਜਗ੍ਹਾ ਨੂੰ ਸਾਫ਼ ਸੁਥਰਾ ਕੀਤਾ, ਅ, ਬਣਵਾਇਆ। ਤੇ ਬਾਕੀ ਫਿਰ ਉਸ ਤੋਂ ਬਾਅਦ ਜਦੋਂ ਅ, ਸਰਦਾਰ ਸਾਹਿਬ ਉਹਨਾਂ ਦੇ ਇਹਨਾਂ ਦੇ ਜੰਗਲ ਅ, ਦਰਖਤ ਭੇਜੇ, ਦਰਖਤ ਲਗਵਾਏ ਗਏ ਤੇ ਇੱਕ ਇਹਨਾਂ ਵੱਲੋਂ ਇੰਨਾ ਵੱਡਾ ਸਹਿਯੋਗ ਜਿਹੜਾ ਇੰਨਾ ਵੱਡਾ ਉਪਰਾਲਾ ਕੀਤਾ ਜਾ ਰਿਹਾ, ਬਈ ਅਸੀਂ ਦੇਖ ਰਹੇ ਹੁਣ ਇਸ ਵੇਲੇ ਇੱਥੇ ਜਿਹੜੇ ਵੱਡੇ ਵੱਡੇ ਦਰਖਤ ਖੜੇ ਨੇ, ਕਦੇ ਸੋਚ ਹੀ ਨਹੀਂ ਸਕਦੇ ਸੀ ਵੀ ਇਸ ਤਰ੍ਹਾਂ ਹੋ ਸਕਦਾ, ਕਿਵੇਂ ਸੰਭਵ ਹੋਇਆ।
ਲੋਕਾਂ ਨੂੰ ਕੀ ਮੈਸੇਜ ਹੈ?
ਪਰ ਲੋਕਾਂ ਦਾ ਸਹਿਯੋਗ ਬੜਾ ਰਿਹਾ, ਪਿੰਡ ਦੇ ਸਰਪੰਚ ਦਾ ਜਾਂ ਹੋਰ ਜਿੰਨੇ ਪਤਵੰਤੇ ਸੱਜਣ ਜਿੰਨੇ ਮੇਰੇ ਨਾਲ ਨੇ, ਹੋਰ ਜਸਵਿੰਦਰ ਸਿੰਘ ਹੋਣੀ ਬੜੇ ਪਤਵੰਤੇ ਸੱਜਣ ਦੀ ਇੱਕ ਟੀਮ ਬਣੀ ਹੋਈ ਜਿਹੜੇ ਵਿਚਾਰੇ ਸਾਡੇ ਨਾਲ ਮਿਲ ਕੇ ਕੰਮ ਕਰਦੇ ਆ। ਤੇ ਅਸੀਂ ਅਸੀਂ ਇਸ ਨੂੰ ਚਲੋ ਨੇਪਰੇ ਚਾੜ੍ਹ ਸਕੇ, ਨਰੇਗਾ ਦੀ ਮਦਦ ਮਿਲੀ ਹੈ, ਲੇਬਰ ਪਿੰਡ ਦੀ ਮਿਲੀ, ਪਿੰਡ ਦੇ ਲੋਕਾਂ ਨੂੰ, ਮਾੜੇ ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ, ਤੇ ਨਾਲ ਨਾਲ ਦਰਖਤਾਂ ਦਾ, ਜੋ ਕਿ ਵਾਤਾਵਰਨ ਜੇ ਅਸੀਂ ਸਾਂਭਣਾ, ਜੇ ਅਸੀਂ ਪਵਨ ਗੁਰੂ ਪਾਣੀ ਪਿਤਾ ਨੂੰ ਸਾਂਭਣਾ ਤੇ ਦਰਖਤ ਲਾਉਣੇ ਬੜੇ ਜ਼ਰੂਰੀ ਹੈ। ਮੈਂ ਲਾਸਟ ਵਿੱਚ ਅਪੀਲ ਕਰਦਾ ਇਲਾਕੇ ਦੇ ਲੋਕਾਂ ਨੂੰ, ਪਤਵੰਤਿਆਂ ਨੂੰ, ਗ੍ਰਾਮ ਪੰਚਾਇਤਾਂ ਨੂੰ ਜਾਂ ਸੂਝਵਾਨ ਲੋਕਾਂ ਨੂੰ ਵੀ ਅਸੀਂ ਜੇ ਪਵਨ ਗੁਰੂ ਪਾਣੀ ਪਿਤਾ ਨੂੰ ਸਾਂਭ ਲਈਏ, ਬੜੀ ਵੱਡੀ ਲੋੜ ਹੈ ਇਸ ਵੇਲੇ, ਰਲ ਕੇ ਹੰਭਲਾ ਮਾਰੀਏ। ਸਰਦਾਰ ਸਾਹਿਬ ਉਹਨਾਂ ਦਾ ਬੜਾ ਸਹਿਯੋਗ, ਰਾਊਂਡਗਲਾਸ ਫਾਊਂਡੇਸ਼ਨ ਦੇ ਬੜੇ ਧੰਨਵਾਦੀ ਹੈ, ਉਹਨਾਂ ਲੋਕਾਂ ਦੇ ਬੜੇ ਧੰਨਵਾਦੀ ਜਿਨ੍ਹਾਂ ਨੇ ਇਸ ਇਹ ਜੰਗਲ ਨੂੰ ਲਾਉਣ ਦੀ ਖਾਤਰ ਜਾਂ ਇੰਨਾ ਵੱਡਾ ਉਪਰਾਲਾ ਕਰ ਰਹੇ ਨੇ ਤੇ ਸਾਡਾ ਸਹਿਯੋਗ ਕਰ ਰਹੇ ਨੇ, ਬੜੇ ਧੰਨਵਾਦੀ ਉਹਨਾਂ ਲੋਕਾਂ ਦੇ। ਧੰਨਵਾਦ।